ਤੁਸੀਂ ਦੇਖ ਰਹੇ ਹੋ SANDHU TV. ਅੱਜ ਇਜ਼ਰਾਈਲ ਅਤੇ ਈਰਾਨ ਦੋਵੇਂ ਦੇਸ਼ ਕਿਉਂ ਜੰਗ ਵਿੱਚ ਉਲਝ ਰਹੇ ਹਨ, ਇਸ ਦਾ ਮੁੱਖ ਕਾਰਨ ਕੀ ਹੈ, ਤੁਹਾਨੂੰ ਇਸ ਬਾਰੇ ਅੱਜ ਦੱਸਣ ਜਾ ਰਿਹਾ ਹਾਂ। ਇੱਕ ਅਪ੍ਰੈਲ ਨੂੰ ਇਜ਼ਰਾਈਲ ਨੇ ਅਮਰੀਕਾ ਦੇ ਬਣੇ ਮਿਗ ਪੈਂਤੀ ਫਾਈਟਰ ਨਾਲ ਸੀਰੀਆ ਦੀ ਰਾਜਧਾਨੀ ਦਮਿਸ਼ਕ ਵਿਖੇ ਇਰਾਨੀ ਸਫਾਰਤਖਾਨੇ ਨੂੰ ਆਪਣਾ ਨਿਸ਼ਾਨਾ ਬਣਾ ਕੇ ਕੀਤੀ ਬੰਬਾਰੀ। ਇਸ ਵਿੱਚ I R G C ਦੇ ਕਮਾਂਡਰ ਮੁਹੰਮਦ ਰਜ਼ਾ ਜ਼ਹਿਦੀ ਅਤੇ ਉਸ ਦੇ ਸਹਾਇਕ ਕਮਾਂਡਰ ਹਾਜੀ ਰਹੀਮੀ ਸਮੇਤ I R G C ਦੇ ਤੇਰਾਂ ਲੋਕ ਮਾਰੇ ਗਏ ਸਨ। ਇਜ਼ਰਾਈਲ ਦੇ ਇਸ ਹਮਲੇ ਤੋਂ ਬਾਅਦ ਈਰਾਨ ਅਤੇ ਉਸ ਦੀ ਜਨਤਾ ਪੂਰੀ ਤਰ੍ਹਾਂ ਭੜਕ ਉੱਠੀ। ਈਰਾਨ ਦੇ ਰਾਸ਼ਟਰਪਤੀ ਨੇ ਆਪਣੇ ਲੋਕਾਂ ਨਾਲ ਇਸ ਹਮਲੇ ਦਾ ਬਦਲਾ ਲੈਣ ਦਾ ਅਹਿਦ ਕੀਤਾ। ਇਸ ਹਮਲੇ ਵਿੱਚ ਮਾਰੇ ਗਏ ਮੁਹੰਮਦ ਰਜ਼ਾ ਜ਼ਹਿਦੀ ਉੱਨੀ ਸੌ ਅੱਸੀ ਵਿੱਚ ਈਰਾਨ ਅਤੇ ਇਰਾਕ ਦੀ ਲੜਾਈ ਵਿੱਚ ਹਿੱਸਾ ਲੈ ਚੁੱਕੇ ਸਨ ਅਤੇ ਉਹਨਾਂ ਵੱਲੋਂ ਸਰਗਰਮ ਭੂਮਿਕਾ ਨਿਭਾਈ ਗਈ ਸੀ ਅਤੇ ਉਹ ਈਰਾਨ ਦੀ ਬਿਨਾਂ ਗਰਾਊਂਡ ਫੋਰਸ ਦੇ ਮੁਖੀ ਵੀ ਰਹਿ ਚੁੱਕੇ ਸਨ। ਇਸੇ ਤਰ੍ਹਾਂ ਹੀ ਉਹ ਕੁਰਦ ਫੋਰਸ ਦੇ ਚੋਟੀ ਦੇ ਅਧਿਕਾਰੀ ਸਨ। ਅਮਰੀਕਾ ਅਮਰੀਕਾ ਮੁਤਾਬਕ ਉਹ ਸੀਰੀਆ ਦੀ ਅਸਦ ਸਰਕਾਰ ਅਤੇ ਹਿਜ਼ਬੁਲ ਵਿਚਕਾਰ ਕੜੀ ਦਾ ਕੰਮ ਕਰਦੇ ਸਨ, ਜਦੋਂ ਕਿ ਅਮਰੀਕਾ ਨੇ ਈਰਾਨ ਦੀ ਕੁਰਦ ਫੋਰਸ ਨੂੰ ਵਿਦੇਸ਼ੀ ਅੱਤਵਾਦੀ ਸੰਗਠਨ ਐਲਾਨਿਆ ਹੋਇਆ ਹੈ ਅਤੇ ਇਸ ਤੇ ਪਾਬੰਦੀ ਲਗਾਈ ਹੋਈ ਹੈ ਅਤੇ ਅਮਰੀਕਾ ਨੇ ਵੀਹ ਸੌ ਵੀਹ ਵਿੱਚ ਡਰੋਨ ਹਮਲਾ ਕਰਕੇ ਇਰਾਕ ਵਿੱਚ ਜਨਰਲ ਕਾਸਿਮ ਸੁਲੇਮਾਨੀ ਨੂੰ ਮਾਰ ਮੁਕਾਇਆ ਸੀ, ਜਿਹੜਾ ਕਿ ਕੁਰਦ ਜਦ ਕਿ ਜਨਰਲ ਕਾਸਿਮ ਸੁਲੇਮਾਨੀ ਕੁਰਦ ਫੋਰਸ ਦੇ ਮੁਖੀ ਸਨ। ਉਸ ਤੋਂ ਬਾਅਦ ਈਰਾਨ ਵਿੱਚ ਲੋਕ ਕਾਫੀ ਭੜਕ ਗਏ ਸਨ ਅਤੇ ਲੋਕ ਉਸ ਦੇ ਜਨਾਜ਼ੇ ਦੌਰਾਨ ਸੜਕਾਂ ਤੇ ਉਤਰ ਆਏ ਸਨ। ਇਸੇ ਤਰ੍ਹਾਂ ਹੀ ਹੁਣ ਇਹਨਾਂ ਦੋ ਕਮਾਂਡਰਾਂ ਦੀ ਮੌਤ ਤੋਂ ਬਾਅਦ ਈਰਾਨ ਦੇ ਲੋਕ ਸੜਕਾਂ ਉੱਤੇ ਆ ਗਏ ਸਨ ਅਤੇ ਉਹਨਾਂ ਨੇ ਸਰਕਾਰ ਉੱਤੇ ਇਜ਼ਰਾਈਲ ਤੋਂ ਇਸ ਦਾ ਬਦਲਾ ਲੈਣ ਦਾ ਦਬਾਅ ਬਣਾ ਲਿਆ ਸੀ। ਈਰਾਨ ਨੇ ਤੇਰਾਂ ਅਪ੍ਰੈਲ ਦਿਨ ਸ਼ਨੀਵਾਰ ਵਿਸਾਖੀ ਵਾਲੇ ਦਿਨ ਇਜ਼ਰਾਈਲ ਤੇ ਅੱਧੀ ਰਾਤ ਨੂੰ ਇੱਕ ਵੱਡਾ ਹਮਲਾ ਕਰ ਦਿੱਤਾ, ਜਿਸ ਵਿੱਚ ਇੱਕ ਸੌ ਨੱਬੇ ਡਰੋਨ, ਤੀਹ ਕਰੂਜ਼ ਮਿਜ਼ਾਈਲਾਂ ਅਤੇ ਇੱਕ ਸੌ ਵੀਹ ਬੈਲਿਸਟਿਕ ਮਿਜ਼ਾਈਲਾਂ ਨਾਲ ਇਜ਼ਰਾਈਲ ਉੱਤੇ ਈਰਾਨ ਵੱਲੋਂ ਹਮਲਾ ਕਰ ਦਿੱਤਾ ਗਿਆ। ਇਜ਼ਰਾਈਲ ਦੇ ਏਅਰ ਡਿਫੈਂਸ ਸਿਸਟਮ, ਜਿਸ ਵਿੱਚ ਆਇਰਨ ਡੋਮ, ਸੀ ਡੋਮ ਨੇ ਈਰਾਨ ਦੀਆਂ ਮਿਜ਼ਾਈਲਾਂ ਨੂੰ ਰੋਕ ਲਿਆ। ਸਿਰਫ ਇੱਕ ਪਰਸੈਂਟ ਮਿਜ਼ਾਈਲਾਂ ਹੀ ਇਜ਼ਰਾਈਲ ਦੇ ਅੰਦਰ ਡਿੱਗੀਆਂ, ਜਿਸ ਕਾਰਨ ਇਜ਼ਰਾਈਲ ਦਾ ਨੁਕਸਾਨ ਹੋਣੋਂ ਬਚ ਗਿਆ। ਇਸ ਤੋਂ ਬਾਅਦ ਉੱਨੀ ਤਰੀਕ ਨੂੰ ਚਾਰ ਵੱਜ ਕੇ ਵੀਹ ਮਿੰਟ ਤੇ ਇਜ਼ਰਾਈਲ ਵੱਲੋਂ ਈਰਾਨ ਦੇ
ਚਲੋ।
ਜਦ ਕਿ ਇਜ਼ਰਾਈਲ ਵੱਲੋਂ ਉੱਨੀ ਅਪ੍ਰੈਲ ਨੂੰ ਤੜਕੇ ਈਰਾਨ ਦੇ ਸਮੇਂ ਮੁਤਾਬਕ ਚਾਰ ਵੱਜ ਕੇ ਵੀਹ ਮਿੰਟ ਤੇ ਇਜ਼ਰਾਈਲੀ ਡਰੋਨਾਂ ਨੇ, ਜਿਨ੍ਹਾਂ ਦੀ ਗਿਣਤੀ ਅੱਸੀ ਦੱਸੀ ਜਾਂਦੀ ਹੈ, ਅਤੇ ਅੱਠ ਨੌ ਮਿਜ਼ਾਈਲਾਂ ਨਾਲ ਈਰਾਨ ਦੇ ਏਅਰ ਬੇਸ ਦੇ ਲਾਗੇ ਹਮਲਾ ਕਰ ਦਿੱਤਾ, ਜਿਸ ਕਾਰਨ ਈਰਾਨ ਦਾ ਕਾਫੀ ਨੁਕਸਾਨ ਹੋਇਆ ਹੈ। ਇਸ ਨੂੰ ਈਰਾਨ ਦਾ ਇਸਫਾਨ ਮਿਲਟਰੀ ਬੇਸ ਦੱਸਿਆ ਜਾ ਰਿਹਾ ਹੈ। ਇਜ਼ਰਾਈਲ ਈਰਾਨ ਦੇ ਨੌ ਪਰਮਾਣੂ ਟਿਕਾਣਿਆਂ ਤੇ ਹਮਲੇ ਕਰਨ ਦੀ ਤਾਕ ਵਿੱਚ ਹੈ, ਜਦ ਕਿ ਈਰਾਨ ਨੇ ਵੀ ਇਜ਼ਰਾਈਲ ਦੇ ਸੱਤ ਪਰਮਾਣੂ ਟਿਕਾਣਿਆਂ ਦੀ ਖੋਜ ਕਰ ਲਈ ਹੈ ਅਤੇ ਈਰਾਨ ਨੇ ਵੀ ਇਜ਼ਰਾਈਲ ਨੂੰ ਢੁਕਵਾਂ ਹਮਲਾ ਕਰਨ ਦੀ ਧਮਕੀ ਦਿੱਤੀ ਹੈ। ਈਰਾਨ ਨੇ ਆਪਣੇ ਦੇਸ਼ ਅੰਦਰ ਐਸ ਥ੍ਰੀ ਹੰਡਰਡ ਅਤੇ ਐਸ ਫੋਰ ਹੰਡਰਡ ਰੂਸ ਦੇ ਬਣੇ ਏਅਰ ਡਿਫੈਂਸ ਸਿਸਟਮ ਤਾਇਨਾਤ ਕਰ ਦਿੱਤੇ ਹਨ ਅਤੇ ਉਸ ਵੱਲੋਂ ਆਪਣੇ ਏਅਰ ਡਿਫੈਂਸ ਸਿਸਟਮ ਬਾਬਰ ਤਿੰਨ ਸੌ ਤਿਹੱਤਰ ਅਤੇ ਰਾਦ ਅਤੇ ਖੋਰਦਾਦ ਵੀ ਤਾਇਨਾਤ ਕੀਤੇ ਗਏ ਹਨ।